ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਹੋਰ ਸਾਰੇ ਵੀ ਠੀਕ ਠਾਕ ਜੀ? ਤੇ ਅੱਜ ਤੁਹਾਨੂੰ ਵਿਖਾਉਂਦੇ ਜੀ Sava ਤਿਹੱਤਰ ਜ਼ੀਰੋ ਇੱਕ ਝੋਨਾ ਡੀਐਸਆਰ ਵਾਲਾ। ਗੋਬ ਦੇ ਵਿੱਚ ਝੋਨੇ ਆ ਗਏ, ਇਹ ਵਿਖਾਉਂਦੇ ਤੁਹਾਨੂੰ ਸਾਰੇ ਡੀਐਸਆਰ ਵਾਲੇ। ਤੇ ਪਹਿਲੋਂ ਗੱਲ ਕਰ ਲਈਏ ਕਿ ਬਾਰਿਸ਼ ਐਰਕੀ ਬਹੁਤ ਹੋਈ ਜੀ ਸਾਡੇ ਨਾ। ਪਹਿਲੋਂ ਜਦੋਂ ਛੱਬੀ ਸਤਾਈ ਤਰੀਕ ਦੀਆਂ ਮੋਟਰਾਂ ਬੰਦ ਆ ਜੀ, ਇਹ ਵੀ ਉਹ ਗਾੜੀ ਵੀ ਛੱਬੀ ਸਤਾਈ ਤਰੀਕ ਦੀਆਂ। ਆਪਾਂ ਇੱਕ ਤੇ ਪਾਣੀ ਚਲੋ ਥੋੜਾ ਖੇਤਾਂ ਦੇ ਵਿੱਚੋਂ ਸੁਕਾਉਣਾ, ਸੁੱਕਣਾ ਕੀ, ਬਾਰਿਸ਼ ਰੋਜ਼ ਹੋਈ ਜਾਂਦੀ ਸੀ। ਪਹਿਲਾ ਜਿਹੜਾ ਛੱਬੀ ਕੇ ਸਤਾਈ ਤਰੀਕ ਨੂੰ ਮੀਂਹ ਪਿਆ, ਬਹੁਤ ਭਾਰਾ ਮੀਂਹ ਪਿਆ ਸੀ। ਉਦੋਂ ਵੀਡੀਓ ਪਾਈ ਸੀ ਆਪਾਂ ਜੇਸੀਬੀ ਨਾਲ ਜਿਹੜੇ ਰੋਡ ਬੰਨੇ ਸੀ, ਪੈਲੀਆਂ ਸਾਡੇ ਨਿਵਾਣ ਗਾਂ ਦੀਆਂ ਤੇ ਜੇਸੀਬੀ ਨਾਲ ਰੋਡ ਬੰਨੇ ਪਏ। ਤੇ ਹੁਣ ਲਾ ਲਓ ਕਿ ਵੀਹ ਬਾਈ ਦਿਨ ਹੋ ਗਏ ਮੋਟਰਾਂ ਬੰਦ ਆ ਮੀਂਹ ਦੇ ਪਾਣੀ ਨਾਲ। ਪਾਣੀ ਸੁੱਕਣਾ ਕੀ ਸੀ, ਬਾਰਿਸ਼ ਰੋਜ਼ ਹੀ ਹੋ ਜਾਂਦੀ ਆ, ਰੋਜ਼ ਨਹੀਂ ਤੇ ਇੱਕ ਦਿਨ ਛੱਡ ਕੇ ਹੁੰਦੀ ਹੁੰਦੀ ਨਾ, ਤੇ ਪੱਕੀ ਬਾਰਿਸ਼ ਹੋਣੀ ਆ। ਵੀਹ ਬਾਈ ਦਿਨ ਹੋ ਗਏ ਮੋਟਰਾਂ ਬੰਦ ਆ ਤੇ ਪਾਣੀ ਦੀ ਚਲੋ ਵਧੀਆ ਗੱਲ ਆ, ਬਾਰਿਸ਼ ਕਾਫੀ ਹੋ ਗਈ ਆ। ਡੀਐਸਆਰ ਵਾਲਿਆਂ ਨੂੰ ਅੱਗੇ ਅਸੀਂ ਘੱਟ ਲਾਉਂਦੇ ਹੁੰਦੇ ਪਾਣੀ, ਤੇ ਪਾਣੀ ਦੀ ਬਚਤ ਤੇ ਕਾਫੀ ਹੋ ਗਈ ਆ। ਤੇ ਤੁਹਾਨੂੰ ਵਿਖਾਉਂਦੇ ਆ ਜੀ ਡੀਐਸਆਰ ਵਾਲੇ ਝੋਨੇ। ਤੇ ਆਹ ਵੇਖੋ ਜੀ ਡੀਐਸਆਰ ਵਾਲਾ ਝੋਨਾ, ਇਹ ਇਹ ਹੈਗਾ ਜੀ Sava ਤਿਹੱਤਰ ਜ਼ੀਰੋ ਇੱਕ ਤੇ ਸੋਹਣੇ ਝੋਨੇ ਆ। ਇਹਦੇ ਵਿੱਚ ਆਪਾਂ ਪਹਿਲਾਂ ਵੀ ਵੀਡੀਓ ਪਾਈਆਂ ਹੈਗੀ, ਬਿਜਾਈ ਟਾਈਮ ਕੋਈ ਵੀ ਆਪਾਂ ਇਹਦੇ ਵਿੱਚ ਦੂਸਰਾ ਯੂਸ ਨਹੀਂ ਕੀਤਾ ਜੀ ਹਰਬੀਸਾਈਡ, ਯਾਨੀ ਕਿ ਬਿਜਾਈ ਤੋਂ ਬਾਅਦ ਪਾਣੀ ਲਾਤਾ, ਜਰਮੀਨੇਸ਼ਨ ਹੋ ਗਈ। ਜਦੋਂ ਵੀਹ ਬਾਈ ਦਿਨ ਦਾ ਹੋ ਗਿਆ, ਉਹ ਨੋਵਾਲੈਕਟ ਦੀ ਸਪਰੇਅ ਕੀਤੀ ਤੇ ਨਾ ਵੀ ਉਹਦੇ ਵਿੱਚੋਂ ਨਦੀਨ ਕੱਢਣਾ ਪਿਆ ਕੋਈ। ਇੱਕਾ ਦੁੱਕਾ ਬੂਟਾ, ਦੋ ਚਾਰ ਬੂਟੇ ਜਿਹੜੇ ਉਹ ਰਹਿ ਹੀ ਜਾਂਦੇ, ਕਿਤੇ ਸਪਰੇਅ ਰਹਿ ਗਈ ਹੋ ਜਾਂ ਕੁਝ, ਉਹੀ ਰਹੇ ਆ, ਨਹੀਂ ਤੇ ਕੋਈ ਲੋੜ ਨਹੀਂ ਪਈ। ਨੋਵਾਲੈਕਟ ਦੀ ਸਪਰੇਅ ਹੋਈ ਹੈ। ਤੇ ਝੋਨੇ ਜ਼ਿਆਦਾਤਰ ਨਾ ਜਿਹੜੇ ਹੈਗੇ ਆ, ਇਹ ਗੋਬ ਦੇ ਵਿੱਚ ਆਉਂਦੇ ਜਾਂਦੇ ਆ। ਆਹ ਵੇਖੋ ਜੀ, ਆਹ ਤੁਹਾਨੂੰ ਵਿਖਾਉਂਦੇ, ਆਹ ਵੇਖੋ, ਇਹ ਹੈਗਾ ਜੀ ਤਿਹੱਤਰ ਜ਼ੀਰੋ ਇੱਕ ਡੀਐਸਆਰ। ਲਓ ਜੀ, ਝੋਨੇ ਗੋਬ ਦੇ ਵਿੱਚ ਆਏ ਪਏ ਆ। ਆਹ ਵੇਖੋ, ਜਿਹੜਾ ਵੀ ਆਪਾਂ ਵੇਖ ਲਈਏ ਬੂਟਾ, ਐ ਪੂਰੀ ਨਾਲੀ ਇਹਦੀ ਬਣਦੀ ਜਾਂਦੀ ਜੀ, ਪੂਰੀਆਂ ਨਾਲੀਆਂ। ਆਹ ਕਰੋ ਚੈੱਕ ਤੇ ਬੂਝਾ ਬਾਜਾ ਵੇਖ ਲਓ ਜੀ, ਬੂਟਾ ਪੂਰਾ ਮਾਰਿਆ ਝੋਨੇ ਡੀਐਸਆਰ ਵਾਲੇ ਨੇ, ਨਹੀਂ ਕੋਈ ਚੱਕਰ। ਤੇ ਝੋਨਾ ਗੋਬ ਦੇ ਵਿੱਚ ਆ ਗਿਆ ਜੀ ਆਪਣਾ ਡੀਐਸਆਰ ਵਾਲਾ ਤਿਹੱਤਰ ਜ਼ੀਰੋ ਇੱਕ ਤੇ ਪੂਰਾ ਵਧੀਆ ਬੂਟਾ ਤੇ ਕੋਈ ਇਹਨੂੰ ਸਪਰੇਅ ਨਹੀਂ ਹਾਲੇ ਤੱਕ ਕੀਤੀ, ਸਿਰਫ ਇਹਨੂੰ ਹਾਲੇ ਤੱਕ ਇਹਨੂੰ ਯੂਰੀਆ ਹੀ ਪਾਈ ਹੈ ਜੀ ਆਪਾਂ ਤਿਹੱਤਰ ਜ਼ੀਰੋ ਇੱਕ ਨੂੰ। ਡੀਐਸਆਰ ਵਾਲਾ ਸੀ, ਡੀਐਸਆਰ ਵਾਲੇ ਦੇ ਵਿੱਚ ਤੁਹਾਨੂੰ ਪਤਾ ਵੱਧ ਪੈਣੀ ਹੁੰਦੀ ਆ। ਇਹਨੂੰ ਤਿੰਨ ਕੀ ਬੈਗ ਯੂਰੀਆ ਦੇ ਪੈ ਗਏ ਡੀਐਸਆਰ ਵਾਲੇ ਨੂੰ। ਆ ਲਾਈਨਾਂ ਦੇ ਹੁੰਦੀਆਂ ਉਹਨਾਂ ਤੁਹਾਨੂੰ ਸਿੱਧੀਆਂ, ਤੇ ਤਿੰਨ ਕੀ ਬੈਗ ਦੇ ਕਰੀਬ ਇਹਨੂੰ ਯੂਰੀਆ ਪਈ ਆ ਤੇ ਗੋਬ ਦੇ ਵਿੱਚ ਆ ਗਏ ਝੋਨੇ। ਮੈਨੂੰ ਲੱਗਦਾ ਹੈ ਕਿ ਇਹ ਅੱਜ ਹੈਗੀ ਆ ਤਰੀਕ ਸਤਾਰਾਂ, ਜੁਲਾਈ ਐਂਡ ਤੱਕ ਪੂਰਾ ਝੋਨਾ ਨਿਸਰ ਆਊਗਾ, ਜੁਲਾਈ ਐਂਡ ਤੇ ਨਿਸਰ ਆਊ ਝੋਨਾ ਇਹ। ਤੇ ਬਾਕੀ ਮੀਂਹ ਦਾ ਹੀ ਪਾਣੀ ਚੱਲੀ ਜਾਂਦਾ ਜੀ, ਵੀਹ ਬਾਈ ਦਿਨ ਹੋ ਗਏ ਕੋਈ ਮੋਟਰ ਨਹੀਂ ਛੱਡੀ। ਤੇ ਤਿੰਨ ਬੈਗ ਇਹਨੂੰ ਯੂਰੀਆ ਪਈ ਏ ਤੇ ਇੱਕ ਇੱਕ ਬੈਗ ਇਹਨੂੰ ਸੁਪਰ ਪਾਈ ਸੀ ਤੇ ਨੋਵਲ ਐਕਟ ਦੀ ਸਪਰੇਅ ਕਰਤੀ ਸੀ ਜਦੋਂ ਵੀਹ ਬਾਈ ਦਿਨ ਦਾ। ਤੇ ਇੱਕ ਇਹਨੂੰ ਕੰਮ ਹੋਰ ਕੀ, ਜਦੋਂ ਆਪਾਂ ਸੁਪਰ ਪਾਈ ਆ ਨੋਵਾਲੈਕਟ ਦੀ ਸਪਰੇਅ ਕਰਨ ਤੋਂ ਚਾਰ ਕੀ ਦਿਨ ਬਾਅਦ ਸੁਪਰ ਪਾਈ ਆ, ਕਿਉਂਕਿ ਦੋ ਤਿੰਨ ਦਿਨ ਬਾਅਦ ਪਾਣੀ ਲਾਇਆ ਨੋਵਾਲੈਕਟ ਦੀ ਸਪਰੇਅ ਕਰਨ ਤੋਂ, ਤੇ ਉਸ ਤੋਂ ਬਾਅਦ ਸੁਪਰ ਦੇ ਵਿੱਚ ਹੀ ਫਾਸਟ ਮਿਕਸ ਪਾਤੀ, ਕਿਉਂਕਿ ਦੁਬਾਰਾ ਵੀ ਕਈ ਵਾਰ ਨਦੀਨ ਉੱਗ ਆਉਂਦਾ, ਫਿਰ ਉਹ ਤੰਗ ਕਰਦਾ। ਉਹਦੇ ਵਿੱਚ ਹੀ ਆਪਾਂ ਫਾਸਟ ਮਿਕਸ ਮਿਕਸ ਦਵਾਈ ਜਿਹੜੀ ਇੱਕ ਇੱਕ ਲੀਟਰ ਪ੍ਰਤੀ ਏਕੜ ਦੇ ਹਿਸਾਬ ਨਾਲ ਛੱਟਾ ਦੇਤਾ ਇਹ। ਤੇ ਆ ਖੇਤ ਵੇਖ ਲਓ ਜੀ, ਪੂਰੇ ਐ ਸਾਫ਼ ਜੀ। ਆ ਨਾ ਕਿਤੇ ਹੈਗਾ ਜੀ ਨਦੀਨ, ਜਿਵੇਂ ਆਹ ਕੱਢੀ ਆ ਢੇਰੀ ਇੱਕ ਅੱਧੀ ਕਿਤੇ ਹੀ, ਮੰਨ ਲਓ ਵੀ ਸਾਰੇ ਖੱਤੇ ਦੇ ਵਿੱਚੋਂ ਇੰਨਾ ਕੁ ਨਦੀਨ, ਦੋ ਚਾਰ ਬੂਟੇ ਕਿਤੇ, ਦੋ ਚਾਰ ਕਿਤੇ, ਇਦਾਂ ਕਰਕੇ ਉਹ ਵੀ ਕਿਤੇ ਫਾੜ ਫੂੜ ਕੋਈ ਜਿਹੜੀ ਰਹਿ ਗਈ ਸਪਰੇਅ ਦੀ ਉੱਥੇ ਹੈ, ਕੋਈ ਬਹੁਤਾ ਜ਼ਿਆਦਾ ਨਹੀਂ ਨਦੀਨ ਹੋਇਆ। ਤੇ ਜੇ ਲਾਈਏ ਸਾਰੇ ਇੱਕ ਕਿੱਲੇ ਦੀ ਗੱਲ ਕਰੀਏ, ਇੱਕ ਕਿੱਲੇ ਦੇ ਵਿੱਚੋਂ ਵੱਧ ਤੋਂ ਵੱਧ ਜੇ ਆਪਾਂ ਕਹਿ ਦਈਏ ਕਿ ਇੱਕ ਨਿੱਕੀ ਜਿਹੀ ਢੇਰੀ ਵੱਧ ਤੋਂ ਵੱਧ ਲਾ ਲਓਗੇ ਤੁਸੀਂ, ਹੋਣਗੇ ਪੰਜੀ ਤੀਹ ਬੂਟੇ ਬਸ, ਇੰਨਾ ਕੁ ਨਦੀਨ ਉਹ ਵੀ ਆਪਾਂ ਕਢਾਤਾ, ਕਿਉਂਕਿ ਗਾਂਹ ਫਿਰ ਜਿਹੜਾ ਹੈਗਾ ਏ ਬੀ ਨਾ ਕਰੂਗਾ, ਜਦੋਂ ਬੀ ਨਾ ਕਰੂਗਾ ਨਦੀਨ ਦਾ ਤੇ ਫਿਰ ਉਹ ਘੱਟ ਹੁੰਦੇ ਨਦੀਨ। ਉੱਦਾਂ ਭਾਵੇਂ ਆਪਾਂ ਨਾ ਵੀ ਘਟਾਉਂਦੇ ਕੋਈ ਚੱਕਰ ਨਹੀਂ, ਕਈ ਭਰਾ ਇੰਨਾ ਕੁ ਨਦੀਨ ਨੂੰ ਰਹਿਣ ਵੀ ਦਿੰਦੇ, ਪਰ ਉਹ ਮੁੜ ਕੇ ਇਸੇ ਦਾ ਬੀ ਬਣਨਾ, ਬੀ ਗਾਂਹ ਕਰਨਾ ਸੀ ਤੇ ਉਹ ਮੁੜ ਕੇ ਕੰਮ ਖਰਾਬ ਕਰਦਾ। ਤੇ ਬਾਕੀ ਡੀ ਐਸ ਆਰ ਵਾਲੀ ਝੋਨੇ ਹੁਣ ਇਹਨੂੰ ਸਪਰੇਅ ਕਰਾਂਗੇ ਆਪਾਂ, ਗੋਬ ਤੇ ਆ ਗਿਆ ਝੋਨਾ, ਹਾਲੇ ਮੌਸਮ ਥੋੜਾ ਸਾਫ਼ ਹੁੰਦਾ ਫਿਰ ਇਹਨੂੰ ਸਪਰੇਅ ਦੀ ਤਿਆਰੀ ਕਰਦੇ ਹਾਂ ਤੇ ਦੱਸਾਂਗੇ ਆਪਾਂ ਸਾਰੇ ਭਰਾਵਾਂ ਨੂੰ ਕਿਹੜੀ ਸਪਰੇਅ ਕਰਦੇ ਹਾਂ ਜੀ। ਓਕੇ ਜੀ, ਧੰਨਵਾਦ ਸਾਰੇ ਭਰਾਵਾਂ ਦਾ ਤੇ ਓਕੇ ਜੀ।